ਰਿਸ਼ਤਿਆਂ ਦੀ ਗੱਲ ਕਰੀਏ ਤਾਂ ਅੱਜ ਕੱਲ੍ਹ ਸਭ ਨੂੰ ਸੋਚਣਾ ਪੈਂਦਾ ਹੈ ਕਿ ਕੀ ਕਹਿਣਾ ਹੈ, ਕਿਉਂਕਿ ਅੱਜ ਕੱਲ੍ਹ ਦੇ ਰਿਸ਼ਤੇ ਅਸਲ 'ਚ ਜੋ ਦਿਸਦੇ ਨੇ ਉਹ ਅੰਦਰੋਂ ਹੈ ਨਹੀਂ। ਪੈਸਾ, ਕੈਨੇਡਾ ਅਤੇ ਮਤਲਬ ਅੱਜ ਦੇ ਰਿਸ਼ਤਿਆਂ ਨੂੰ ਕਮਜ਼ੋਰ ਕਰਨ ਵਿੱਚ ਪਹਿਲੇ ਨੰਬਰ ਤੇ ਆਉਂਦੇ ਨੇ। ਸੋਸ਼ਲ ਵੈੱਬਸਾਈਟਾਂ ਤੇ ਰਿਸ਼ਤੇ ਇੱਦਾਂ ਦਾ ਵਹਿਮ ਨੇ ਜਿੱਦਾਂ ਭੂਤ, ਕਿਉਂਕਿ ਭੂਤ ਸਭ ਨੇ ਸੁਣਿਆ ਪਰ ਦੇਖੇ ਕਿਸੇ ਨੇ ਨਹੀਂ। ਐਵੇਂ ਹੀ ਸੋਸ਼ਲ ਸਾਈਟਾਂ ਦੇ ਉੱਪਰ ਸਭ ਆਪਣੇ ਨਾਲ ਨੇ, ਪਰ ਅਸਲ 'ਚ ਨਹੀਂ, ਕਿਉਂਕਿ ਇੰਟਰਨੈਟ ਦੇ ਬੰਦ ਹੁੰਦੇ ਹੀ ਇਹਨਾਂ ਰਿਸ਼ਤਿਆਂ ਦੀ ਬੁਨਿਆਦ ਨਹੀਂ ਰਹਿੰਦੀ, ਇਹ ਗਾਇਬ ਹੋ ਜਾਂਦੇ ਨੇ। ਇਨਸਾਨ ਸਾਲਾਂ ਤੋਂ ਜਿਸ ਨਾਲ ਰਹਿੰਦਾ, ਮਾਂ-ਬਾਪ ਨਾਲੋਂ ਜ਼ਿਆਦਾ ਉਸ ਲਈ ਇੱਕ ਦੋ ਮਹੀਨੇ ਤੋਂ ਬਣੇ ਰਿਸ਼ਤੇ ਜ਼ਰੂਰੀ ਹੋ ਜਾਂਦੇ ਹਨ। ਬਸ ਕਦੇ ਵੀ ਕਿਸੇ ਆਪਣੇ ਨੂੰ ਦੁੱਖ ਵਿੱਚ ਇਕੱਲਾ ਨਾ ਛੱਡੋ, ਕੀ ਪਤਾ ਉਸ ਦਾ ਤੁਹਾਡੇ ਬਿਨਾਂ ਕੋਈ ਹੋਰ ਨਾ ਹੋਵੇ। ਜੋ ਨਾਲ ਨੇ ਉਹਨਾਂ ਰਿਸ਼ਤਿਆਂ ਨੂੰ ਇਮਾਨਦਾਰੀ ਨਾਲ ਨਿਭਾਵਾਂਗੇ ਤਾਂ ਕਿਸੇ ਅਣਜਾਣ ਜਾਂ ਮਤਲਬੀ ਵੱਲ ਜਾਣ ਲੱਗੇ ਸੋਚਾਂਗੇ ਜ਼ਰੂਰ। ਆਪਣੇ ਉਹ ਨਹੀਂ ਜੋ ਫੋਟੋਆਂ 'ਚ ਨਾਲ ਰਹਿੰਦੇ, ਦੁੱਖ ਦੀ ਘੜੀ ਵਿੱਚ ਹੱਸ ਕੇ ਸਾਥ ਦੇਣ ਵਾਲੇ ਹੀ ਆਪਣੇ ਨੇ। ਕਿਸੇ ਲਈ ਮਰਨ ਨਾਲੋਂ ਚੰਗਾ ਉਸ ਨੂੰ ਜੀ ਕੇ ਦਿਖਾਓ। ਲਿਖਣਾ ਮੈਨੂੰ ਆਉਂਦਾ ਤਾਂ ਨਹੀਂ, ਪਰ ਮੈਂ ਜਦੋਂ ਇਕੱਲੀ ਮਹਿਸੂਸ ਕਰਦੀ ਹਾਂ ਤਾਂ ਮੈਂ ਇਹਨਾਂ ਸ਼ਬਦਾਂ ਨੂੰ ਹੀ ਆਪਣਾ ਸਾਥੀ ਸਮਝਦੀ ਹਾਂ। ਦੋਸਤੋ, ਪਤਾ ਨਹੀਂ ਕਿੱਦਾਂ ਦਾ ਲਿਖਿਆ, ਬਸ ਦਿਲ ਦੀ ਗੱਲ ਸੀ। ਮੇਰੇ ਵਾਹਿਗੁਰੂ ਜੀ ਮਿਹਰ ਨਾਲ ਹੋਰ ਕੁਝ ਵਧੀਆ ਵਿਸ਼ੇ ਤੇ ਫਿਰ ਲਿਖ ਕੇ ਤੁਹਾਡੇ ਨਾਲ ਸਾਂਝਾ ਕਰਾਂਗੇ। ਧੰਨਵਾਦ। ਤੇ ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਰਾਏ ਆਪਣੀ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ।